ਲਓ ਵੀ ਸੱਜਣੋ, ਅੱਜ ਤੁਹਾਨੂੰ ਆਪਣਾ ਹੀਰਿਆਂ ਦੀ ਖਾਨ ਦਾ ਹੀ ਪਤਾ ਦੱਸਣ ਲੱਗੇ ਆਂ। ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾਉਣੀ ਹੈ, ਇੱਥੇ ਬਹੁਤ ਸਾਰੇ ਹੀਰਿਆਂ ਵਰਗੇ ਜਾਨਵਰ ਬਾਈ ਹੁਣਾਂ ਦੇ ਕੋਲੇ ਹੈ। ਬਹੁਤ ਸਾਰੇ ਜਾਨਵਰ ਹੁੰਦੇ ਆ, ਸਾਰੇ ਤਰ੍ਹਾਂ ਦੇ ਜਾਨਵਰ ਹੈ, ਚਾਹੇ ਨੁਕਰੇ, ਚਾਹੇ ਮਾਰਵਾੜੀ, ਚਾਹੇ ਚੰਬੇ, ਜਿੱਦਾਂ ਦਾ ਵੀ ਜਾਨਵਰ ਤੁਹਾਨੂੰ ਚਾਹੀਦਾ ਹੋਇਆ, ਤੁਹਾਡੀ ਲੋੜ ਹੈ ਜਿਹੜੀ ਉਹ ਪੂਰੀ ਹੋਊਗੀ, ਇੱਛਾ ਤੁਹਾਡੀ ਪੂਰੀ ਹੋਊਗੀ। ਇੱਦਾਂ ਦੇ ਜਾਨਵਰ ਜਿਹੜੇ ਬਾਈ ਹੁਣਾਂ ਦੇ ਕੋਲੇ ਹੁੰਦੇ ਆ। ਅੱਜ ਤੁਹਾਨੂੰ ਆਪਾਂ ਫਿਲਹਾਲ ਇੱਕ ਕਾਲੀ ਚੰਬੀ ਘੋੜੀ ਦਿਖਾਉਣੀ ਹੈ। ਡਿਟੇਲ ਅੱਗੇ ਤੁਹਾਨੂੰ ਇਹਦੀ ਸਾਰੀ ਦੱਸੂਗਾ ਤੇ ਨੰਬਰ ਆਪਾਂ ਬਾਈ ਹੁਣਾਂ ਦਾ, ਗਗਨਦੀਪ ਗੱਗੀ ਬਾਈ ਦਾ ਨੰਬਰ ਜਿਹੜਾ ਸਕਰੀਨ ਤੇ ਚੱਲਦਾ ਰਹਿਣਾ ਤੇ ਐਡਰੈਸ ਵੀ ਤੁਹਾਨੂੰ ਅੱਗੇ ਸਾਰਾ ਦੱਸ ਦੇਣਾ ਜਿੱਥੇ ਇਹ ਘੋੜੀ ਖੜ੍ਹੀ ਹੈ। ਤੇ ਤੁਸੀਂ ਜਦੋਂ ਚਾਹੇ ਬਾਈ ਹੁਣਾਂ ਦੇ ਨਾਲ ਸੰਪਰਕ ਕਰ ਸਕਦੇ ਆ ਇਸ ਘੋੜੀ ਵਾਸਤੇ ਵੀ। ਤੇ ਜੇ ਇਹ ਨਹੀਂ ਕਿਸੇ ਨੂੰ ਪਸੰਦ ਤੇ ਹੋਰ ਕਿਸੇ ਤਰ੍ਹਾਂ ਦਾ ਕੋਈ ਜਾਨਵਰ ਖਰੀਦਣਾ ਚਾਹੁੰਦਾ ਤਾਂ ਹੋਰ ਵੀ ਬਾਈ ਹੁਣਾਂ ਕੋਲੇ ਜਾਨਵਰ ਹੈਗੇ ਆ। ਪਰਮਾਤਮਾ ਸੁੱਖ ਰੱਖੇ, ਅੱਗੇ ਆਪਾਂ ਤੁਹਾਨੂੰ ਲੜੀਵਾਰ ਇਸ ਫਾਰਮ ਤੋਂ ਜਿਹੜੇ ਜਾਨਵਰ ਆ ਉਹ ਤੁਹਾਨੂੰ ਆਪਾਂ ਲਗਾਤਾਰ ਦਿਖਾਉਂਦੇ ਰਵਾਂਗੇ ਅੱਗੇ। ਸੋ ਆਜੋ ਆਪਾਂ ਇਸ ਘੋੜੀ ਬਾਰੇ ਗੱਲਬਾਤ ਕਰਦੇ ਹਾਂ, ਡਿਟੇਲ ਇਹਦੀ ਤੁਹਾਨੂੰ ਦੱਸਦੇ ਹਾਂ। ਇਹ ਜਿਹੜੀ ਘੋੜੀ ਹੈ ਦੋਸਤੋ, ਕਾਲੀ ਚੰਬੀ ਘੋੜੀ ਹੈ। ਇਹ ਹਾਈਟ ਪੱਖੋਂ ਤੇ ਬਾਡੀ ਸਟਰਕਚਰ ਪੱਖੋਂ ਬਹੁਤ ਵਧੀਆ ਹੈ। ਬਾਡੀ ਬਣਤਰ ਤੁਸੀਂ ਚੈੱਕ ਕਰ ਲਓ ਵੀ ਖੁੱਲ੍ਹੇ ਡੁੱਲ੍ਹੇ ਹੱਡਾਂ ਪੈਰਾਂ ਦੀ ਹੈ, ਮਜ਼ਬੂਤ ਵੀ ਪੂਰੀ ਹੈ ਤੇ ਰੰਗ ਰੂਪ ਜਿਹੜਾ ਇਹਦਾ ਦੋਸਤੋ ਬਹੁਤ ਚੰਗਾ ਸੋਹਣਾ ਹੈ। ਸਰੀਰ ਭਰਮ ਹੈ ਪੂਰਾ। ਹਾਈਟ ਜਿਹੜੀ ਇਹਦੀ ਬਾਈ ਹੁਣਾਂ ਨੇ 62 ਇੰਚ ਜਿਹੜੀ ਵਾਟਰ ਸਕੇਲ ਵਾਲੀ ਦੱਸੀ ਹੈ। ਸਹੀ ਹਾਈਟ ਜਿਹੜੀ ਇਹਦੀ 62 ਇੰਚ ਹਾਈਟ ਹੈ ਵਾਟਰ ਸਕੇਲ ਵਾਲੀ। ਦੂਜੀ ਵਾਰੀ ਘੋੜੀ ਨੇ ਸੂਣਾ, ਹੁਣ ਗੱਭਣ ਹੋਈ ਵੀ ਹੈ, 4 ਮਹੀਨਿਆਂ ਦੀ ਗੱਭਣ ਹੈ। ਉਦੋਂ ਪਹਿਲਾਂ ਇੱਕ ਵਾਰ ਸੂਈ ਹੈ ਤੇ ਹੁਣ ਇਹਨੇ ਦੂਜੀ ਵਾਰ ਸੂਣਾ। ਲਗਭਗ ਜਿਹੜੀ ਇਹਦੀ ਉਮਰ 4.5 ਸਾਲ ਦੇ ਮਤਲਬ ਕਿ ਇਰਦ ਗਿਰਦ ਜਿਹੜੀ ਇਹਦੀ ਉਮਰ ਇਸ ਟਾਈਮ ਤੇ ਘੋੜੀ ਦੀ ਹੈਗੀ ਹੈ। ਬਾਕੀ ਬਾਡੀ ਬਣਤਰ ਚੰਗਾ ਹੈ, ਵੇਲ ਵੂਲ ਚੰਗੀ ਹੈ ਘੋੜੀ ਦੀ ਤੇ ਕੱਦ ਕਾਠ ਦਾ ਜਿਹੜਾ ਦੋਸਤੋ ਉਹ 62 ਇੰਚ ਕੱਦ, ਬਹੁਤ ਵਧੀਆ ਕੱਦ ਹੈਗਾ ਵਾਟਰ ਸਕੇਲ ਵਾਲਾ ਜਿਹੜਾ। ਜੇ ਆਪਾਂ ਫੀਤੇ ਨਾਲ ਮਿਣਾਂਗੇ ਤਾਂ ਵੱਧ ਸਕਦਾ, ਪਰ ਵਾਟਰ ਸਕੇਲ ਵਾਲਾ 62 ਇੰਚ ਕੱਦ ਬਹੁਤ ਹੁੰਦਾ। ਸੋ 4 ਮਹੀਨਿਆਂ ਦੀ ਗੱਭਣ ਹੈ ਇਸ ਟਾਈਮ ਤੇ ਘੋੜੀ। ਪੰਜਾਬ ਸਿਓਂ ਘੋੜਾ ਹੈ, ਚੈਂਪੀਅਨ ਪਾਰਸ ਘੋੜੇ ਦਾ ਬੱਚਾ, ਜਿਹਤੋਂ ਇਹ ਗੱਭਣ ਹੈ ਸੱਜਣੋ। ਸੋ ਬਹੁਤ ਚੰਗਾ ਘੋੜਾ ਹੈ ਨੁਕਰਾ, ਜਿਹਤੋਂ ਗੱਭਣ ਹੋਈ ਵੀ ਹੈ। 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ ਤੇ ਘੋੜੀ ਬਹੁਤ ਚੰਗੀ ਹੈ, ਬਾਡੀ ਬਣਤਰ ਬਹੁਤ ਚੰਗਾ ਹੈ, ਪਿੱਠ ਪੁੜੇ ਪੱਖੋਂ ਬਹੁਤ ਵਧੀਆ। ਜੇ ਕਿਸੇ ਨਵੇਂ ਸੱਜਣ ਨੇ ਲੈਣੀ ਹੈ ਤਾਂ ਗੱਭਣ ਘੋੜੀ ਦੋਸਤੋ, ਕੱਦ ਕਾਠ ਵੀ ਚੰਗਾ, ਉਹਦੇ ਵਾਸਤੇ ਚੰਗੀ ਚੁਆਇਸ ਹੋ ਸਕਦੀ ਹੈ। ਮੁੱਲ ਦੋਸਤੋ ਇਸ ਘੋੜੀ ਦਾ ਬਾਈ ਜੀ ਹੁਣਾਂ ਨੇ ਦੱਸਿਆ ਵੀ ਆਪਾਂ ਜਾਇਜ਼ ਹੀ ਕਰਨਾ ਹੈ, ਜਾਇਜ਼ ਭਾਅ ਦੀ ਘੋੜੀ ਹੈ ਤੇ ਕਰਨਾ ਫੋਨ ਤੇ ਹੀ ਹੈ। ਜਿਹੜਾ ਵੀ ਸੱਜਣ ਚਾਹਵਾਨ ਹੋਇਆ ਬਾਈ ਹੁਣਾਂ ਨਾਲ ਗੱਲਬਾਤ ਕਰ ਲਿਓ, ਫੋਨ ਕਰ ਲਿਓ, ਮੁੱਲ ਵਗੈਰਾ ਦੀ ਜਿਹੜੀ ਡਿਟੇਲ ਤੁਹਾਨੂੰ ਸਾਰੀ ਉੱਥੋਂ ਮਿਲ ਜੂਗੀ। ਇਹ ਘੋੜੀ ਐਡਰੈਸ ਦੀ ਜੇ ਗੱਲ ਕਰਾਂ ਤਾਂ ਦੋਸਤੋ ਮਾਨਕੀਆ ਸਟੱਡ ਫਾਰਮ ਹੈ ਪੰਚਕੂਲੇ, ਬਹੁਤ ਚੰਗਾ ਵਧੀਆ ਫਾਰਮ ਹੈ ਜਿੱਥੇ ਇਹ ਘੋੜੀ ਖੜ੍ਹੀ ਹੈ। ਹੋਰ ਵੀ ਬਹੁਤ ਸਾਰੇ ਜਾਨਵਰ ਬਾਈ ਹੁਣਾਂ ਦੇ ਕੋਲੇ ਆ, ਬਾਈ ਗਗਨਦੀਪ ਹੁਣਾਂ ਕੋਲੇ। ਤੇ ਜੇ ਕੋਈ ਤੁਹਾਨੂੰ ਹੋਰ ਵੀ ਜਾਨਵਰ ਕਿਸੇ ਤਰ੍ਹਾਂ ਦਾ ਵੀ ਚਾਹੀਦਾ ਤਾਂ ਉਹ ਜਿਹੜਾ ਤੁਹਾਨੂੰ ਉੱਥੋਂ ਮਿਲ ਜਾਂਦਾ। ਬਹੁਤ ਸਾਰੇ ਸੱਜਣ ਮਿੱਤਰ ਹੁੰਦੇ ਆ ਵੀ ਥੋੜ੍ਹੇ ਪੈਸੇ ਲਾਉਣੇ ਆ ਜਾਂ ਉਦੋਂ ਵੀ ਚੰਗਾ ਜਾਨਵਰ ਲੈਣਾ, ਜ਼ਿਆਦਾ ਹੀ ਪੈਸੇ ਲਾਉਣ ਵਾਲੇ ਵੀ ਹੁੰਦੇ ਆ। ਸੋ ਜਿਸ ਤਰ੍ਹਾਂ ਦਾ ਵੀ ਜਾਨਵਰ ਤੁਹਾਨੂੰ ਚਾਹੀਦਾ ਹੋਵੇ ਉੱਥੋਂ ਉਹ ਮਿਲ ਸਕਦਾ ਦੋਸਤੋ। ਸੋ ਵੀਡੀਓ ਅੱਗੇ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ ਇਸ ਫਾਰਮ ਦੀਆਂ।
ਹੋਰ ਵੀ ਬਹੁਤ ਸਾਰੇ ਜਾਨਵਰ ਬਾਈ ਹੁਣਾਂ ਦੇ ਕੋਲੇ ਹੈਗੇ ਆ। ਸੋ ਕਰੋ ਗੱਲਬਾਤ ਬਾਈ ਹੁਣਾਂ ਦੇ ਨਾਲ, ਨੰਬਰ ਸਕਰੀਨ ਤੇ ਚੱਲਦਾ ਹੈ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਜਾਂਦੇ ਜਾਂਦੇ ਲਾਈਕ ਤੇ ਸ਼ੇਅਰ ਕਰ ਜਿਓ, ਤੇ ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਐਡ ਕਰਾਉਣੀ ਹੋਵੇ ਆਪਣੇ ਇਸ ਚੈਨਲ ਤੇ, ਤਾਂ ਇੱਥੇ ਨੰਬਰ ਦੋਸਤੋ ਮੇਰਾ ਚੱਲਦਾ ਹੁੰਦਾ ਵੀਡੀਓ ਦੇ ਅਖੀਰ ਦੇ ਵਿੱਚ, ਇੱਥੇ ਤੁਸੀਂ ਮੇਰੇ ਨਾਲ ਗੱਲਬਾਤ ਜਿਹੜੀ ਉਹ ਕਰ ਸਕਦੇ ਆ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।